ਅੰਮ੍ਰਿਤਸਰ ਵਿੱਚ ਵਾਲਮੀਕੀ ਸਮਾਜ ਦੇ ਲੋਕਾਂ ਨੇ ਭੰਡਾਰੀਪੁਰ ਨੂੰ ਜਾਨ ਕਰਨ ਦਾ ਐਲਾਨ ਕੀਤਾ ਹੈ। ਵਾਲਮੀਕੀ ਸਮਾਜ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੇ ਪਵਿੱਤਰ ਸਥਾਨ ਤੇ ਅਣਉਚਿਤ ਗਤੀਵਿਧੀਆਂ ਕੀਤੀਆਂ ਗਈਆਂ ਨੇ। ਉਹਨਾਂ ਦਾ ਦੋਸ਼ ਹੈ ਕਿ ਕੁਝ ਲੋਕਾਂ ਨੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਉਹਨਾਂ ਦੇ ਤੀਰਥ ਸਥਾਨ ਤੇ ਬੇਅਦਬੀ ਕੀਤੀ ਗਈ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਕੁਝ ਲੋਕਾਂ ਨੇ ਕਿਰਪਾਨਾਂ ਦੇ ਨਾਲ ਉਹਨਾਂ ਦੇ ਤੀਰਥ ਸਥਾਨ ਤੇ ਪ੍ਰਵੇਸ਼ ਕੀਤਾ ਹੈ। ਤੇ ਉਹਨਾਂ ਦੇ ਪਵਿੱਤਰ ਸਥਾਨ ਦਾ અપਮਾਨ ਕੀਤਾ। ਨਾਲ ਹੀ ਪਾਲਤੀ ਸਾਹਿਬ ਨੂੰ ਵੀ ਢੋੜਿਆ ਗਿਆ। ਜਿਸ ਤੇ ਵਾਲਮੀਕੀ ਸਮਾਜ ਵੱਲੋਂ ਇਤਰਾਜ਼ ਜਤਾਇਆ ਗਿਆ। ਵਾਲਮੀਕੀ ਸਮਾਜ ਦੇ ਕੁਝ ਨੁਮਾਇੰਦਿਆਂ ਨੇ ਕਿਹਾ ਕਿ ਗੁੰਡਾਗਰਦੀ ਦੇ ਨਾਲ ਇੱਥੇ ਜ਼ਬਰਦਸਤੀ ਝੰਡਾ ਲਗਾਇਆ ਗਿਆ। ਹੁਣ ਮਾਹੌਲ ਵਿਗਾੜਨ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਸੂਚਿਤ ਕਰਨ ਤੇ ਵੀ ਕੋਈ ਉਚਿਤ ਕਾਰਵਾਈ ਨਹੀਂ ਕੀਤੀ ਗਈ। ਉਨਾ ਕਿਹਾ ਹੈ ਕਿ ਸਾਡਾ ਮਕਸਦ ਸਿਰਫ ਸਮਾਜ ਦੀ ਸ਼ਾਂਤੀ ਅਤੇ ਨੀਮਾ ਦੀ ਪਾਲਣਾ ਨੂੰ ਯਕੀਨੀ ਬਣਾਉਣਾ ਹੈ ਮੇਰਾ ਨਾਮ ਸ਼ਸ਼ੀ ਗਹਿਲਾ ਜੀ ਹੋਰ ਮੈਂ ਪੰਜਾਬ ਪ੍ਰਦਾਨ ਪਾਵਨ ਵਾਲਮੀ ਕਿਤਰਦਾਈਕਨ ਕਮੇਟੀ ਔਰ ਅੱਜ ਦਾ ਜਿਹੜਾ ਇਹ ਦੇਣਾ ਹੈ ਉਹ ਇਸ ਕਰਕੇ ਤਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 27 ਤਰੀਕ ਵਾਲੇ ਦਿਨ ਜਿਹੜਾ ਕਿ ਬਹੁਤ ਤਾਲਾ ਔਰ ਮਤਭਾਗਾ ਦੇਣ ਕਿਤੇ ਪਾਵਨ ਵਾਲਮੀ ਕਿਤਰਦੀ ਇੰਨੀ ਵਿਤਵੀ ਹੋਈ ਹੈ ਕਿ ਅਸੀਂ ਸ਼ਬਦਾਂ ਚ ਬਿਆਨ ਨਹੀਂ ਕਰ ਸਕਦੇ ਇਹ ਕੌਮ ਪ੍ਰਕਾਸ਼ ਗੱਬਰ ਉਹਦਾ ਮੁੰਡਾ ਔਰ ਖਾਸ ਕਰਕੇ ਸੇਵਕਨਾਥ ਜਿਹੜਾ ਕਿ ਬਾਬਾ ਸਰਪੂਰ ਥੱਲੇ ਤੋਂ ਹੁੰਦਾ ਆਪਣਾ ਗੁੰਡਾ ਕੱਟ ਲੈ ਕੇ ਔਰ ਗੁੰਡਾ ਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ تیر ਦਿੱਤੇ ਉਹਨੂੰ ਕਦੀ ਵੀ ਵਾਲਮੀਕੀ ਅਣਯਾਈ ਜਿਹੜੇ ਨੇ ਲੋਕ ਉਹ ਬਰਦਾਸ਼ਤ ਨਹੀਂ ਕਰਨਗੇ ਲਗਾਤਾਰ ਉਹਨਾਂ ਨੇ ਗੁੰਡਾ ਗਰਦੀ ਕੀਤੀ ਆ ਹਮੇਸ਼ਾ ਹੀ ਅਹ ਇਤਤ ਮਰਿਆਦਾ ਭੰਕਰਣ ਚ ਪਹਿਲਾ ਹੱਥ ਜਿਹੜਾ ओमप्रकाश ਗੱਬਰ ਦਾ ਰਿਆ ਜਿੰਨੀਆਂ ਮਰਿਆਦਾਵਾਂ ਭੰਗ ਹੋਈਆਂ ਅਸੀਂ ਚਾਹਾਂਗੇ ਕਿ ਐਸੇ ਹੀ ਤਰ੍ਹਾਂ ਹੀ ਜੇਕਰ ਸਰਕਾਰ ਨੇ ਜਿਹੜਾ ਕਿ ਸ਼ਾਇਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਆ ਉੱਥੇ ਆ ਕੇ ਕੋਈ ਜ਼ਬਰਨ ਝੰਡਾ ਚੁਲਾ ਜੇ ਤੇ ਸਰਕਾਰ ਦੀ ਪ੍ਰਸ਼ਾਸਨ ਦੀ ਫੇਲੀਅਰ ਆ ਔਰ ਉਹ ਕਹਿੰਦੇ ਮਰਿਆਦਾ ਨਾਲ ਚ ਨਚੜਾਇਆ ਦੱਸੋ ਕਿਹੜੀ ਮਰਿਆਦਾ ਧੱਕੇ ਵੱਜ ਰੇ ਕੁਲਹਾੜੀਆਂ ਨਿਕੰਡੀਆਂ ਕੋਈ ਪਾਠ ਪੂਜਾ ਨਹੀਂ ਕਾਦੀ ਮਰਿਆਦਾ ਮਰਿਆਦਾ ਚ ਉਹ ਲੋਕ ਰਹਿ ਨਹੀਂ ਸਕਦੇ ਮਰਿਆਦਾ ਉਹਨਾਂ ਨੇ ਭੰਗ ਕੀਤੀ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਝੰਡੇ ਰਿਮੂਵ ਹੋਣੇ ਚਾਹੀਦੇ ਆ ਉਹ ਦਰਨਾ ਪ੍ਰਦਰਸ਼ਨ ਹੋਣ ਤੱਕ ਚੱਲੂਗਾ ਜੋ ਤੱਕ ਸਾਰਾ ਕੰਮ ਹੋ ਨਹੀਂ ਜਾਂਦਾ ਕਿਉਂ ਇਸ ਦਾ ਕਿਉਂ ਕਰਦੇ ਦੇਖੋ ਜੀ ਆਪਣੀ ਰਾਜਨੀਤੀ ਦੀ ਰੋਟੀ ਸਿੱਖ ਰਿਆ ਔਰ ਗੱਲਿਆਂ ਦਾ ਰੌਲਾ ਉਹ ਚੁੰਦੇ ਆ ਕਬਜ਼ਾ ਕਰਨਾ ਜਿਹੜੇ ਕਿ ਉਹਨਾਂ ਦੇ ਡੇਰੇ ਆ ਉਹ ਕੈਂਪ ਦਾ ਭਾਵ ਨਾਥਾ ਨਾਲ ਰਿਲੇਟਡ ਆ ਗੋਰਖਨਾਥ ਦੇ ਚੇਲੇ ਨੇ ਉਹ ਵਾਲਮੀਕੀ ਮਹਾਰਾਜ ਨੂੰ ਨਹੀਂ ਮੰਨਦੇ ਉਹਨਾਂ ਦੀ ਆਸਥਾ ਨਹੀਂ ਵਾਲਮੀਕੀ ਮਹਾਰਾਜ ਚ ਇਸ ਕਰਕੇ ਉਹ ਗੋਰਖਨਾਥ ਦੇ ਚੇਲੇ ਉਹ ਸਿਰਫ ਤੇ ਕੀ ਦਾਵਾ ਰੱਖਦੇ ਆ ਜਿਨ੍ਹਾਂ ਨੇ ਧੀਰਸਾ ਜਾਤ ਕਰਾਇਆ ਜਿਨ੍ਹਾਂ ਨੇ ਭੁਖਰਤਾਲਾ ਰੱਖਿਆ ਜਿਨ੍ਹਾਂ ਨੇ ਮੂਵਮੈਂਟ ਬਣਾਈ ਪੀਰ ਅਸੂ ਆਜ਼ਾਦion ਦੀ ਉਹ ਇਹ ਸੰਗਠਨ ਨੇ ਔਰ ਸੰਗਠਨਾਂ ਦੇ ਅਧਿਕਾਰੀ ਜੋ ਨਿਰਣੇ ਲੈਣਗੇ ਉੱਥੇ ਉਹ ਹੋਣਾ ਚਾਹੀਦਾ ਹੈ ਅੱਜ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਔਰ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆਸੀਂ ਆਪਣੀ ਗੱਲ ਰੱਖਣੀ ਆ ਜਿਹੜੀ ਸਰਕਾਰ ਮੂਹਕ ਬੈਠੀ ਆ ਇਹ ਸਰਕਾਰ ਦਾ ਸੀ ਕਲੀਅਰ ਮੰਨਦੇ ਆ ਔਰ ਸਰਕਾਰ ਨੂੰ ਇਹ ਪਤਾ ਲੱਗ ਜੂਗਾ ਕਿ ਵਾਕਈ ਔਰ ਜਿਹੜਾ ਵਾਲਮੀਕੀ ਸਮਾਜ ਹੈ ਉਹ ਜੇ ਸਰਕਾਰ ਬਣਾ ਸਕਦਾ ਤੇ ਸਰਕਾਰ ਪਛਤਾ ਵੀ ਸਕਦਾ ਸਰ ਅੱਗੇ ਦੀ ਮੂਵਮੈਂਟ ਜਿਹੜੀ ਸਾਡੇ ਬੁੱਧੀਜੀਵੀ ਆਏ ਨੇ ਉਹ ਅੱਗੇ ਦੱਸਣਗੇ ਬਿਲਕੁਲ ਜਾਏਗਾ ਜੀ ਬਿਲਕੁਲ ਜਾਏ ਜੀ ਅਨਾਰਿਆ ਜੀ ਅੱਜ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ 3% ਮੇਨ ਮੰਗਤੀ ਹੈ ਜੀ ਇਹ ਜੀ ਪੂਰੇ ਵਾਲਮੀਕੀ ਸਮਾਜ ਕੋ ਲੋਕ ਪੂਰੇ ਦੇਸ਼ ਦੇ ਅੰਦਰ ਉਹ ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਾਲਮੀਕੀ ਉਹ ਲੋਕ ਜਿਨ੍ਹਾਂ ਦੀ ਪਰਮ ਪਿਤਾ ਪਰਮੇਸ਼ਰ ભગવાન ਵਾਲਮੀਕੀ ਮਹਾਰਾਜ ਔਰ ਪਵਨ ਵਾਲਮੀਕੀ ਦੀ ਤਿਰ ਸੇ ਆਸਤਾ ਔਰ ਸ਼ਰਧਾ ਹੈ ਉਹਨਾਂ ਵੱਲੋਂ ਇਹ ਕੋ ਲੋਸ ਬਜ਼ਾਰਾ ਕੀਤਾ ਜਾ ਰਿਹਾ ਹੈ ਮਸਲਾ ਹੈ ਜੀ ਮਸਲਾ ਹੈ ਜੀ ਬਾਲਮਿਕੀ ਤੀਰ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ ਕਿਉਂਕਿ ਸੰਤੋ ਹੁੰਦੇ ਨੇ ਜਿਹੜੇ ਘਟੋ-ਘਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਆ ਬਾਲਮਿਕੀ ਤੀਰ ਦੇ ਮੂਰਤੀ ਤੇ ਚੜ ਗਏ ਗੱਲੇ ਤੇ ਚੜ ਗਏ ਤੀਰ ਦੇ ਉੱਪਰਲੇ ਪਾਸੇ ਚੜ ਗਏ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਆ ਉਹਦੇ ਰੋਸ ਵਿੱਚ ਉਹ ਇਹ ਪ੍ਰਦਰਸ਼ਨ ਸੀ ਕਰ ਰਹੇ ਕਾਰਨ ਕੀ ਹੈ ਹਰ ਵਾਰ ਬੇ ਕਾਰਨ ਕੋਈ ਆ ਕੇ ਉਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ ਜੀ ਉਹਨਾਂ ਨੇ ਕੋਈ ਸ਼ਰਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਆਉਂਦਾ ਉਹ ਸਿਰਫ ਆਪਣੇ ਆਪ ਨੂੰ ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰ ਦੀ ਬੇਅਦਬੀ ਕਰਵਾ ਰਹੇ ਨੇ ਮਗਾ ਦੀ ਸਰਕਾਰ ਜੇ ਬਰਾਬਰ ਦੇ ਦੋਸ਼ੀ ਚੋਖੋ ਦੇ ਉਹਨਾਂ ਸ਼ਾਈਨ ਬੋਰਡ ਬਣਿਆ ਹੋਇਆ ਆ ਇਹ ਡਿਊਟੀ ਸ਼ਾਈਨ ਬੋਰਡ ਦੀ ਬਣਦੀ ਆ ਕਿ ਉੱਥੇ ਸਾਰੀ ਦੇਖਭਾਲ ਕਰੇ ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਆ ਉਹ ਬੇਅਦਬੀ ਦਾ ਨੋਟਸ ਉਹਨਾਂ ਲੈਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ ਉਹਨਾਂ ਪਰਚਾ ਦਰਜ ਹੋਣਾ ਚਾਹੀਦਾ ਹੈ ਦੇਖੋ ਜੀ ਅੱਜ ਪੂਰਾ ਸਮਾਜ ਬੈਠਾ ਆ ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰੇਗਾ ਸਮਾਜ ਦੇ ਪ੍ਰਮੁੱਖ ਲੋਕੋ ਫੈਸਲਾ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਲਮਿਕੀ ਸਮਾਜ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੋਟ ਦੀ ਤਾਕਤ ਆ ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ